ਸਰ, ਅੱਜ ਅ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਬੱਸ ਸਟੈਂਡ ਤੇ
ਮਾਨਯੋਗ ਮੁੱਖ ਮੰਤਰੀ ਪੰਜਾਬ ਵੱਲੋਂ ਵਿੱਢੀ ਗਈ ਸਪੈਸ਼ਲ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਸਰਤਾਜ ਚਾਹਲ ਵੱਲੋਂ ਅੱਜ ਸਪੈਸ਼ਲ ਆਪਰੇਸ਼ਨ ਪਲਾਨ ਕੀਤੇ ਗਏ ਨੇ। ਸੰਗਰੂਰ ਵਿਖੇ ਅਸੀਂ ਕਾਰਡਨ ਐਂਡ ਸਰਚ ਆਪਰੇਸ਼ਨ ਦੇ ਤਹਿਤ ਬੱਸ ਸਟੈਂਡ ਦੀ ਚੈਕਿੰਗ ਕਰ ਰਹੇ ਹਾਂ। ਇਹਦੇ 'ਚ ਸਾਰਾ ਬੱਸ ਸਟੈਂਡ ਸੀਲ ਕਰਨ ਉਪਰੰਤ ਸਾਰੀਆਂ ਬੱਸਾਂ ਦੀ ਚੈਕਿੰਗ ਕਰ ਰਹੇ ਹਾਂ, ਸਵਾਰੀਆਂ ਦੀ ਚੈਕਿੰਗ ਕਰ ਰਹੇ ਹਾਂ, ਸਵਾਰੀਆਂ ਦੇ ਸਮਾਨ ਦੀ ਚੈਕਿੰਗ ਕਰ ਰਹੇ ਹਾਂ। ਈਵਨ ਜੇ ਕੋਈ ਸਸਪੈਕਟ ਲੇਡੀਜ਼ ਵੀ ਨੇ, ਸਾਡੇ ਕੋਲ ਲੇਡੀ ਮੁਲਾਜ਼ਮਾਂ ਦੀ ਮਦਦ ਨਾਲ ਉਹਨਾਂ ਦੀ ਵੀ ਚੈਕਿੰਗ ਕੀਤੀ ਜਾ ਰਹੀ ਹੈ। ਇਹਦਾ ਪਰਪਸ ਇੱਕੋ ਹੀ ਹੈ ਕਿ ਜਿਹੜੀ ਹੁਣ ਨਸ਼ਿਆਂ ਦੇ ਖਿਲਾਫ ਮੁਹਿੰਮ ਛੇੜੀ ਗਈ ਹੈ, ਇਹਨੂੰ ਇੱਕ ਅਸੀਂ ਅ- ਸਹੀ ਅੰਜਾਮ ਤੇ ਲੈ ਕੇ ਜਾਵਾਂਗੇ। ਜਿਹੜੇ ਵੀ ਨਸ਼ੇ ਦੇ ਕਾਰੋਬਾਰ 'ਚ ਲੱਗੇ ਹੋਏ ਵਿਅਕਤੀ ਨੇ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਜਿਹੜੀਆਂ ਇਹਨਾਂ ਨੇ ਪ੍ਰਾਪਰਟੀਆਂ ਇਲੀਗਲ ਵਸੀਲਿਆਂ ਨਾਲ ਬਣਾਈਆਂ ਹੋਈਆਂ ਨੇ, ਉਹ ਜ਼ਬਤ ਕਰਾਂਗੇ। ਜੇ ਲੋ- ਜਿਹੜੀਆਂ ਬਿਲਕੁਲ ਹੀ ਇਲੀਗਲ ਨੇ, ਯੋਗ ਪ੍ਰਣਾਲੀ ਰਾਹੀਂ ਉਹਨਾਂ ਨੂੰ ਡੈਮੋਲਿਸ਼ ਵੀ ਕਰਾਂਗੇ। ਬਾਕੀ ਸਾਫ਼ ਸੰਦੇਸ਼ ਅਸੀਂ ਦੇਣਾ ਚਾਹੁੰਦੇ ਹਾਂ ਕਿ ਨਸ਼ੇ ਦੇ ਕਾਰੋਬਾਰੀਆਂ ਵਾਸਤੇ ਇੱਕੋ ਹੀ ਇੱਕ ਰਸਤਾ ਹੈ, ਜਾਂ ਉਹ ਨਸ਼ਾ ਵੇਚਣਾ ਛੱਡ ਦੇਣ ਜਾਂ ਫਿਰ ਇਹ ਇਲਾਕਾ ਛੱਡ ਦੇਣ। ਇਸ ਤੋਂ ਇਲਾਵਾ ਮੈਂ ਹੋਰ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਵੀ ਇਹ ਤਾਂ ਨਸ਼ਾ ਸਮਗਲਰਾਂ ਦੇ ਖਿਲਾਫ ਤਾਂ ਸਖਤੀ ਨਾਲ ਕਾਰਵਾਈ ਚੱਲ ਹੀ ਰਹੀ ਹੈ, ਲੇਕਿਨ ਜਿਹੜੇ ਨਸ਼ੇ ਨਾਲ ਪ੍ਰਭਾਵਿਤ ਵਿਅਕਤੀ ਨੇ, ਜਿਹੜੇ ਨਸ਼ੇ ਤੇ ਲੱਗੇ ਹੋਏ ਬੱਚੇ ਨੇ, ਉਹਨਾਂ ਦੀ ਰੀਹੈਬਿਲਿਟੇਸ਼ਨ ਵਾਸਤੇ ਵੀ ਪਲਾਨ ਸਰਕਾਰ ਵੱਲੋਂ ਬਣਾਈ ਗਈ ਹੈ। ਇੱਕ ਤਾਂ ਉਹਨਾਂ ਦੇ ਇਲਾਜ ਦੇ ਪ੍ਰਬੰਧ ਕੀਤੇ ਗਏ ਨੇ, ਉਹਨਾਂ ਦੀ ਰੀਹੈਬਿਲਿਟੇਸ਼ਨ ਦੇ ਪ੍ਰਬੰਧ ਕੀਤੇ ਗਏ ਨੇ, ਨਸ਼ਾ ਛੱਡਣ ਵਾਸਤੇ ਸਪੈਸ਼ਲ ਕੈਂਪ ਲਾਏ ਹੋਏ ਨੇ, ਨਸ਼ਾ ਛੱਡਣ ਵਾਸਤੇ ਜਗ੍ਹਾ ਜਗ੍ਹਾ ਡੀ ਐਡਿਕਸ਼ਨ ਸੈਂਟਰ ਬਣੇ ਹੋਏ ਨੇ, ਜਿੱਥੇ ਬੱਚਿਆਂ ਨੂੰ ਨਸ਼ਾ ਛੱਡਣ ਵਾਸਤੇ ਪ੍ਰੇਰਿਤ ਕੀਤਾ ਜਾਂਦਾ ਹੈ। ਨਸ਼ਾ ਛੱਡਣ ਤੋਂ ਬਾਅਦ ਉਹਨਾਂ ਨੂੰ ਸਕਿੱਲ ਡਿਵੈਲਪਮੈਂਟ ਦੇ ਕੋਰਸ ਕਰਾਏ ਜਾਂਦੇ ਨੇ ਅਤੇ ਉਹਨਾਂ ਦੀ ਰੋਜੀ ਰੋਟੀ ਵਾਸਤੇ ਰੁਜ਼ਗਾਰ ਦੇ ਅਵਸਰ ਵੀ ਸਰਕਾਰ ਵੱਲੋਂ ਉਪਲਬ- ਉਪਲਬਧ ਕਰਾਏ ਜਾ ਰਹੇ ਨੇ।
ਸਰ, ਅੱਜ ਜੇਕਰ ਗੱਲ ਕਰ ਲਈਏ, ਕਿੰਨੇ ਮੁਲਾਜ਼ਮਾਂ ਦੀ
ਅੱਜ ਅਸੀਂ ਕਰੀਬ ਸਬ ਡਿਵੀਜ਼ਨ ਦੀ ਫੋਰਸ ਹੈ ਸਾਡੇ ਕੋਲ ਸਾਰੀ ਤੇ ਇਸ ਤੋਂ ਇਲਾਵਾ ਇੱਕ ਰੈਪਿਡ ਐਕਸ਼ਨ ਫੋਰਸ ਦੀ ਟੀਮ ਹੈ। ਸਾਡੇ ਕੋਲ ਕੁੱਲ ਮਿਲਾ ਕੇ ਸੱਤਰ ਅੱਸੀ ਮੁਲਾਜ਼ਮ ਅੱਜ ਚੈਕਿੰਗ ਤੇ ਲਾਏ ਹੋਏ ਨੇ।